ਕਰਾਉਣ ਦੇ ਲਈ ਚੱਲੋ। ਸੋ ਜ਼ੋਰਦਾਰ ਤਾੜੀਆਂ ਦੇ ਨਾਲ ਸਾਡੇ ਅੱਜ ਦੇ ਮੁੱਖ ਮਹਿਮਾਨ, ਸਾਡੇ ਇਲਾਕੇ ਦੀ ਸ਼ਾਨ, ਸਾਡੇ ਨਗਰ ਦੀ ਸ਼ਾਨ, ਜਸਪ੍ਰੀਤ ਗੁਰਾਇਆ ਜੀ, ਸਾਡੇ ਇਲਾਕੇ ਦੀ ਸ਼ਾਨ, ਸਾਡੇ ਨਗਰ ਦੀ ਸ਼ਾਨ, ਸਾਡੇ ਦੇਸ਼ ਦੀ, ਪੰਜਾਬ ਦੀ ਸ਼ਾਨ।
ਅੱਜ ਦੇ ਸ਼ੁਭ ਦਿਹਾੜੇ ਤੇ ਮਹਾਮਾਈ ਦੇ ਜਾਗਰਣ ਤੇ ਆਈਆਂ ਹੋਈਆਂ ਮੇਰੀਆਂ ਮਾਵਾਂ, ਭੈਣਾਂ, ਮੇਰੇ ਵੀਰ ਤੇ ਬਜ਼ੁਰਗੋ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਮਾਤਾ ਦੀ। ਅੱਜ ਮਾਤਾ ਜੀ ਦੇ ਜਾਗਰਣ ਤੇ ਜਿੰਨੀਆਂ ਵੀ ਸੰਗਤਾਂ ਅਲੱਗ-ਅਲੱਗ ਪਿੰਡਾਂ ਤੋਂ ਚੱਲ ਕੇ ਆਈਆਂ ਨੇ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਮੈਂ ਮਾਤਾ ਚਿੰਤਪੁਰਨੀ ਕਲੱਬ ਦੇ ਸਮੂਹ ਮੈਂਬਰ ਸਾਹਿਬਾਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ, ਜਿਨ੍ਹਾਂ ਦੇ ਸਹਿਯੋਗ ਸਦਕਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮਾਤਾ ਜੀ ਦਾ ਜਾਗਰਣ ਕਰਵਾਇਆ ਜਾ ਰਿਹਾ ਹੈ। ਇਸ ਸਟੇਜ ਦੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਹਾਂ ਕਿ ਜਿਸ ਤਰ੍ਹਾਂ ਵਾਤਾਵਰਨ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ, ਗਰਮੀ ਦਾ ਪ੍ਰਕੋਪ ਬਹੁਤ ਵੱਧ ਰਿਹਾ ਹੈ, ਆਓ ਸਾਰੇ ਰਲ ਕੇ ਵੱਧ ਤੋਂ ਵੱਧ ਰੁੱਖ ਲਗਾਈਏ ਤਾਂ ਜੋ ਵੱਧ ਰਹੇ ਤਾਪਮਾਨ ਨੂੰ ਰੋਕਿਆ ਜਾ ਸਕੇ। ਮੇਰੀ ਗੁਰਾਇਆ ਟੀਮ ਵੱਲੋਂ ਪਿਛਲੇ ਹਫ਼ਤੇ ਵੀ 200 ਬੂਟੇ ਨਡਾਲਾ ਵਿਖੇ ਲਗਾਏ ਗਏ ਨੇ। ਸੋ ਮੈਂ ਬੇਨਤੀ ਕਰਦਾ ਹਾਂ ਕਿ ਮੇਰੇ ਤੱਕ ਕਿਸੇ ਨੂੰ ਵੀ ਅਗਰ ਰੁੱਖਾਂ ਦੀ, ਪੌਦਿਆਂ ਦੀ, ਫੁੱਲਾਂ ਦੀ ਲੋੜ ਹੋਵੇ ਤਾਂ ਉਹ ਮੇਰੇ ਨਾਲ ਸੰਪਰਕ ਕਰਨ। ਮੇਰੀ ਪੂਰੀ ਦੀ ਪੂਰੀ ਟੀਮ ਤਾਂ ਇੱਥੇ ਆਏਗੀ ਤੇ ਵੱਧ ਤੋਂ ਵੱਧ ਰੁੱਖ ਲਗਾਏਗੀ। ਇੰਨਾ ਹੀ ਕਹਿਣਾ ਹੋਇਆ, ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਪਰ ਕੀ ਜੈ।
ਕੁਲ ਜੀ, ਵੀਰ ਸੋਨੂ ਕੁਲ ਜੀ, ਉਹ ਵੀ ਆਪਣਾ ਮਾਨ ਸਨਮਾਨ ਪ੍ਰਾਪਤ ਕਰਨ ਜੀ। ਵੀਰ ਮਨਜੀਤ ਸਿੰਘ ਜੀ, ਭਾਜੀ ਮਨਜੀਤ ਸਿੰਘ, ਉਹ ਵੀ ਅਗਲਾ ਮਾਨ ਸਨਮਾਨ ਪ੍ਰਾਪਤ ਕਰਨ ਜੀ। ਵੀਰ ਮਨਜੀਤ ਭਾਜੀ ਦਾ ਮਾਨ ਸਨਮਾਨ ਹੋ ਰਿਹਾ ਜੀ। ਅੱਗੇ ਸਰਦਾਰ ਦਰਸ਼ਨ ਸਿੰਘ ਜੀ ਦਾ ਵੀ ਮਾਨ ਸਨਮਾਨ ਕੀਤਾ ਜਾਣਾ ਜੀ ਕਮੇਟੀ ਵੱਲੋਂ। ਸੋ ਜ਼ੋਰਦਾਰ ਤਾੜੀਆਂ ਜੀ। ਸਰਦਾਰ ਅਵਤਾਰ ਸਿੰਘ ਜੀ ਦਾ ਮਾਨ ਸਨਮਾਨ ਵੀ ਹੋਵੇਗਾ। ਸਰਦਾਰ ਅਵਤਾਰ ਸਿੰਘ ਜੀ।
ਸੋ ਜ਼ੋਰਦਾਰ ਤਾੜੀਆਂ ਜੀ। ਇਹ ਭਾਜੀ ਦੇ ਵੀਰ ਜਸਪ੍ਰੀਤ ਗੁਰਾਇਆ ਜੀ ਦੀ ਪ੍ਰੈਸ ਕਵਰਿੰਗ ਕਰਦੇ ਆ ਸਾਰੇ, ਜਿੰਨਾ ਅਖਬਾਰਾਂ ਦੇ ਵਿੱਚ, ਚੈਨਲਾਂ ਤੇ ਜਿਹੜੀਆਂ ਖਬਰਾਂ ਭਾਜੀ ਦੀਆਂ ਲੱਗਦੀਆਂ, ਇਹਨਾਂ ਦੀ ਬਦੌਲਤ ਹੀ ਲੱਗਦੀਆਂ। ਔਰ ਆਪਣੇ ਨਗਰ ਦਾ ਜਿਹੜਾ ਨਾਂ ਔਰ ਇਸ ਨਗਰ ਦੀਆਂ ਤਸਵੀਰਾਂ ਵੀ ਕੱਲ੍ਹ ਦੀਆਂ ਅਖਬਾਰਾਂ 'ਚ, ਪਰਸੋਂ ਦੀਆਂ ਜਿਹੜੀਆਂ ਸੁਰਖੀਆਂ ਬਣਨਗੀਆਂ। ਸੋ।